ਸੜਕ ਤੇ ਹੁੱਲੜਬਾਜ਼ੀ ਕਰਨੀ ਹੁਣ ਹੁੱਲੜਬਾਜ਼ਾਂ ਨੂੰ ਪਵੇਗੀ ਭਾਰੀ। ਤੇ ਜੇਕਰ ਤੁਸੀਂ ਵੀ ਬਿਨਾਂ ਹੈਲਮਟ ਜਾਂ ਫਿਰ ਤੇਜ਼ ਰਫ਼ਤਾਰ ਦੇ ਵਿੱਚ ਆਪਣੀ ਕਾਰ ਜਾਂ ਮੋਟਰਸਾਈਕਲ ਚਲਾਉਂਦੇ ਹੋ ਤਾਂ ਹੁਣ ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਹੁਣ ਪੰਜਾਬ ਪੁਲਿਸ ਹੋਰ ਹਾਈਟੈਕ ਹੋ ਚੁੱਕੀ ਹੈ ਤੇ ਸਰਕਾਰ ਦੇ ਵੱਲੋਂ ਨਵੇਂ ਹੁਕਮ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ, ਜਿਸ ਦੇ ਤਹਿਤ ਹੁਣ 26 ਜਨਵਰੀ ਤੋਂ ਪੰਜਾਬ ਪੁਲਿਸ ਆਨਲਾਈਨ ਚਲਾਨ ਕੱਟੇਗੀ। ਜੀ ਹਾਂ, ਹੁਣ ਚੰਡੀਗੜ੍ਹ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਆਨਲਾਈਨ ਚਲਾਨ ਕੱਟੇ ਜਾਣਗੇ, ਕਿਉਂਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਨਿਯਮਾਂ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ, ਕਿਉਂਕਿ ਪੰਜਾਬ ਦੇ ਵਿੱਚ ਸ਼ਰੇਆਮ ਜਿਹੜੇ ਨੌਜਵਾਨ ਨੇ ਜਾਂ ਫਿਰ ਹੋਰ ਕਈ ਵਾਹਨ ਚਾਲਕ ਨੇ ਉਹ ਲਗਾਤਾਰ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਦਿਖਾਈ ਦੇ ਰਹੇ ਸੀ ਤੇ ਲਗਾਤਾਰ ਸ਼ਿਕਾਇਤਾਂ ਪੁਲਿਸ ਮੁਲਾਜ਼ਮਾਂ ਦੀਆਂ ਵੀ ਮਿਲ ਰਹੀਆਂ ਸੀ ਕਿ ਪੁਲਿਸ ਮੁਲਾਜ਼ਮ ਜਿਹੜਾ ਨੇ ਉਹ ਜਾਣਬੁੱਝ ਕੇ ਚਲਾਨ ਕਰਦੇ ਨੇ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਪੈਸੇ ਖਾਂਦੇ ਨੇ। ਤਾਂ ਹੁਣ ਸਾਰਿਆਂ ਤੋਂ ਨਜਿੱਠਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ ਹੈ। ਹੁਣ ਚੰਡੀਗੜ੍ਹ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਆਨਲਾਈਨ ਚਲਾਨ ਜਿਹੜੇ ਨੇ ਉਹ ਕੱਟੇ ਜਾਣਗੇ ਤੇ ਇਹ ਜਿਹੜੀ ਸਕੀਮ, ਇਹ ਜਿਹੜੀ ਕਾਨੂੰਨ ਹੈ ਜਾਂ ਫਿਰ ਜਿਹੜੇ ਨਵੇਂ ਨਿਯਮ ਜਿਹੜੇ ਬਣਾਏ ਗਏ ਨੇ, ਇਹ 26 ਜਨਵਰੀ ਯਾਨੀ ਕਿ ਰਿਪਬਲਿਕ ਡੇ ਵਾਲੇ ਦਿਨ ਤੋਂ ਲਾਗੂ ਹੋਣਗੇ ਪੰਜਾਬ ਦੇ ਵਿੱਚ। ਤੇ 26 ਜਨਵਰੀ ਤੋਂ ਹੁਣ ਫੋਨ ਤੇ ਉੱਤੇ ਮੈਸੇਜ ਆਇਆ ਕਰੇਗਾ ਕਿ ਭਾਈ ਤੁਹਾਡਾ ਚਲਾਨ ਕੱਟ ਗਿਆ ਹੈ। ਨਾਲ ਦੀ ਨਾਲ ਨੀਚੇ ਇੱਕ ਕਾਰਨ ਵੀ ਦਿੱਤਾ ਹੋਏਗਾ ਕਿ ਓਵਰ ਸਪੀਡ ਜਾਂ ਫਿਰ ਵਿਦਆਊਟ ਹੈਲਮਟ ਡਰਾਈਵਿੰਗ ਕਰਨ ਕਰਕੇ ਤੁਹਾਡਾ ਚਲਾਨ ਜਿਹੜਾ ਉਹ ਕੱਟਿਆ ਗਿਆ ਹੈ। ਇਹ ਕੈਮਰੇ ਲਗਾ ਦਿੱਤੇ ਗਏ ਨੇ, ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਇਹ ਨਵੇਂ ਹੁਕਮ ਜਿਹੜਾ ਨੇ ਉਹ ਲਾਗੂ ਕੀਤੇ ਜਾਣਗੇ, ਜਿਸ ਦੇ ਵਿੱਚ ਇੱਕ ਮੋਹਾਲੀ, ਦੂਸਰੇ ਨੰਬਰ ਤੇ ਅੰਮ੍ਰਿਤਸਰ ਤੇ ਤੀਸਰੇ ਨੰਬਰ ਤੇ ਜਲੰਧਰ ਤੇ ਚੌਥੇ ਨੰਬਰ ਤੇ ਲੁਧਿਆਣਾ। ਇਹ 4 ਜ਼ਿਲ੍ਹੇ ਨੇ ਜਿੱਥੇ ਸਭ ਤੋਂ ਵੱਧ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਤੇ ਉੱਥੇ ਲਗਾਤਾਰ ਹੁਣ ਪੰਜਾਬ ਪੁਲਿਸ ਦੇ ਨਾਲ ਕਈ ਵਾਰ ਬਹਿਸਬਾਜ਼ੀ ਦੀ ਹੱਥੋਂ ਪਾਈ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੁੰਦੀਆਂ ਨੇ। ਸੋ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਨਵੇਂ ਹੁਕਮ ਸੁਣਾ ਦਿੱਤੇ ਨੇ। ਪੰਜਾਬ ਪੁਲਿਸ ਦੇ ਵੱਲੋਂ ਕੈਮਰੇ ਜਿਹੜਾ ਨੇ ਉਹ ਲਗਾ ਦਿੱਤੇ ਗਏ ਨੇ ਹਰ ਗਲੀ, ਚੌਕ, ਚੌਰਾਹੇ ਦੇ ਉੱਤੇ। ਇਸ ਤਰੀਕੇ ਦੇ ਨਾਲ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ ਕੈਮਰੇ ਲੱਗੇ ਹੋਏ ਮਿਲਣਗੇ ਤੇ ਕੈਮਰਿਆਂ ਦੀ ਰਡਾਰ ਦੇ ਵਿੱਚ ਆਉਂਦੇ ਹੀ ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਹੋ ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨੀ ਹੁਣ ਤੁਹਾਨੂੰ ਭਾਰੀ ਪਵੇਗੀ। ਮੋਟੇ ਚਲਾਨ ਜਿਹੜਾ ਨੇ ਉਹ ਕੱਟੇ ਜਾਣਗੇ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪਹਿਲਾਂ ਜਦੋਂ ਕੋਈ ਵੀ ਪੰਜਾਬ ਦੇ ਵਿੱਚੋਂ ਚੰਡੀਗੜ੍ਹ ਐਂਟਰ ਕਰਦਾ ਹੈ ਤਾਂ ਪੰਜਾਬ ਦੇ ਵਿੱਚ ਵਿਦਆਊਟ ਬੈਲਟ ਜਾਂ ਫਿਰ ਵਿਦਆਊਟ ਹੈਲਮਟ ਡਰਾਈਵਿੰਗ ਕਰਦਾ, ਪਰ ਜਿਵੇਂ ਚੰਡੀਗੜ੍ਹ ਦੇ ਬਾਰਡਰ ਦੇ ਅੰਦਰ ਐਂਟਰ ਕਰਦਾ ਹੈ ਤਾਂ ਸਾਰੇ ਟ੍ਰੈਫਿਕ ਨਿਯਮ ਇੰਨ ਬਿੰਨ ਮੰਨਣੇ ਸ਼ੁਰੂ ਕਰ ਦਿੰਦੇ ਨੇ। ਸੋ ਇਸੇ ਤਰੀਕੇ ਨਾਲ ਹੁਣ ਪੰਜਾਬ ਦੇ ਵਿੱਚ ਵੀ ਟ੍ਰੈਫਿਕ ਨਿਯਮਾਂ ਨੂੰ ਮਨਾਉਣ ਦੇ ਲਈ ਹੁਣ ਨਵਾਂ ਉਪਰਾਲਾ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸਰਕਾਰ ਹੁਣ ਆਨਲਾਈਨ ਚਲਾਨ ਜਿਹੜਾ ਉਹ ਕੱਟੇਗੀ। ਪੰਜਾਬ ਪੁਲਿਸ ਦੇ ਹੱਥ ਕਮਾਨ ਜਿਹੜੀ ਉਹ ਦੇ ਦਿੱਤੀ ਗਈ ਹੈ। ਪੰਜਾਬ ਪੁਲਿਸ ਹੁਣ ਆਨਲਾਈਨ ਚਲਾਨ ਕੱਟੇਗੀ, ਜਿਸ ਦੇ ਨਾਲ ਜਿਹੜੀ ਲਗਾਤਾਰ ਵਿਵਾਦ ਪੈਦਾ ਹੋ ਰਿਹਾ ਸੀਗਾ ਪੰਜਾਬ ਦੀ ਆਵਾਮ ਤੇ ਪੁਲਿਸ ਦੇ ਵਿਚਕਾਰ, ਉਸ ਤੋਂ ਵੀ ਛੁਟਕਾਰਾ ਜਿਹੜਾ ਉਹ ਮਿਲੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਾਈ ਟੈਕ ਕੈਮਰੇ ਜਿਹੜਾ ਨੇ ਉਹ ਲਗਾ ਦਿੱਤੇ ਗਏ ਨੇ, ਜਿਸ ਦੇ ਨਾਲ ਹੁਣ ਮੋਟੇ ਚਲਾਨ ਉਹ ਕੀਤੇ ਜਾਣਗੇ। ਤੇ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਤੇ ਮੋਹਾਲੀ, ਇਹ ਚਾਰ ਜ਼ਿਲ੍ਹੇ ਨੇ ਜਿੱਥੇ ਆਨਲਾਈਨ ਚਲਾਨ ਦੀ ਪ੍ਰਕਿਰਿਆ ਹੁਣ 26 ਜਨਵਰੀ ਤੋਂ ਸ਼ੁਰੂ ਕਰ ਦਿੱਤੀ ਜਾਵੇਗੀ। ਰਿਪਬਲਿਕ ਡੇ ਵਾਲੇ ਦਿਨ ਤੋਂ ਜਿਹੜਾ ਇਹ ਗਣਤੰਤਰਤਾ ਦਿਵਸ ਵਾਲੇ ਦਿਨ ਤੋਂ ਇਹ ਨਵੇਂ ਨਿਯਮ ਜਿਹੜਾ ਨੇ ਉਹ ਲਾਗੂ ਹੋ ਜਾਣਗੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਈਟੈਕ ਕੈਮਰੇ ਜਿਹੜਾ ਨੇ ਉਹ ਪੰਜਾਬ ਪੁਲਿਸ ਦੇ ਵੱਲੋਂ ਲਗਾਏ ਗਏ ਨੇ। ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਜਲੰਧਰ ਤੋਂ ਮੇਰੇ ਸਹਿਯੋਗੀ ਰਾਜੂ ਗੁਪਤਾ। ਰਾਜੂ, ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜੇ ਨਵੇਂ ਹਾਈਟੈਕ ਕੈਮਰੇ ਲਗਾਏ ਗਏ ਨੇ ਇਸ ਬਾਬਤ?
ਬਿਲਕੁਲ, ਜਦੋਂ ਤੋਂ ਐਲਾਨ ਹੋਇਆ ਹੈ ਕਿ ਬਈ ਪੰਜਾਬ ਦੇ ਕਈ ਹੋਰ ਸ਼ਹਿਰਾਂ ਦੇ ਵਿੱਚ ਹੁਣ ਚਲਾਨ ਜਿਹੜੇ ਨੇ ਉਹ ਸਿੱਧੇ ਨਹੀਂ ਕੱਟੇ ਜਾਣਗੇ, ਹੁਣ ਚਲਾਨ ਆਨਲਾਈਨ ਤੁਹਾਡੇ ਘਰ ਦੇ ਵਿੱਚ ਜਿਹੜਾ ਹੈ ਉਹ ਪਹੁੰਚ ਜਾਵੇਗਾ। ਤੁਹਾਡੇ ਘਰ ਦੇ ਵਿੱਚ ਪੋਸਟ ਰਾਹੀਂ ਚਲਾਨ ਜਿਹੜੇ ਨੇ ਉਹ ਪਹੁੰਚ ਜਾਣਗੇ। ਜਦੋਂ ਤੋਂ ਇਹ ਖਬਰਾਂ ਹੁਣ ਚੱਲਣੀਆਂ ਸ਼ੁਰੂ ਹੋਈਆਂ ਨੇ, ਉਦੋਂ ਤੋਂ ਮੈਂ ਜੇਕਰ ਜਲੰਧਰ ਦੀ ਗੱਲ ਕਰਾਂ ਤਾਂ ਜਲੰਧਰ ਦੇ ਲੋਕਾਂ ਦੇ ਵਿੱਚ ਇਸ ਵਕਤ ਡਰ ਵੀ ਬੜਾ ਪੈਦਾ ਹੋ ਗਿਆ, ਕਿਉਂਕਿ ਜਲੰਧਰ ਦੇ ਲੋਕ ਜਿਹੜੇ ਨੇ ਉਹ ਟ੍ਰੈਫਿਕ ਰੂਲਾਂ ਨੂੰ ਫੋਲੋ ਕਰਨ ਦੇ ਵਿੱਚ ਸਭ ਤੋਂ ਪਿੱਛੇ ਨੇ। ਤਾਂ ਇਸ ਦੇ ਨਾਲ ਬਹੁਤ ਵੱਡੀ ਜਿਹੜੀ ਹੈ ਉਹ ਠੱਲ ਵੀ ਪੈ ਸਕਦੀ ਹੈ। ਟ੍ਰੈਫਿਕ ਸਮੱਸਿਆਵਾਂ ਨੂੰ ਲੈ ਕੇ ਕਈ ਚੀਜ਼ਾਂ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਹਾਲ ਫਿਲਹਾਲ ਦੀ ਘੜੀ ਜਿਸ ਤਰੀਕੇ ਦੇ ਨਾਲ ਇਹ ਉਪਰਾਲਾ ਜਿਹੜਾ ਹੈ ਉਹ ਸ਼ੁਰੂ ਹੋਇਆ ਹੈ, ਕਿਉਂਕਿ ਜਲੰਧਰ ਸਮਾਰਟ ਸਿਟੀ ਦੇ ਵਿੱਚ ਅੰਡਰ ਜਿਹੜਾ ਹੈਗਾ ਉਹ ਸ਼ਹਿਰ ਆਉਂਦਾ ਹੈ। ਸਮਾਰਟ ਸਿਟੀ ਦਾ ਪੈਸਾ ਕਾਫੀ ਲੱਗਿਆ ਹੋਇਆ ਹੈ, ਇਸ ਕਰਕੇ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਹਰੇਕ ਪੱਖੋਂ ਕੰਮ ਵੀ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਤਾਂ ਇੱਕ ਕੰਮ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀਗਾ, ਜਲੰਧਰ ਦੇ ਵਿੱਚ ਕਾਫੀ ਸਾਰੇ ਵਾਰਦਾਤਾਂ ਹੁੰਦੀਆਂ ਸੀਗੀਆਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੇ ਸੀਸੀਟੀਵੀ ਕੈਮਰੇ, ਸਮਾਰਟ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ। ਜਲੰਧਰ ਦੇ ਹਰੇਕ ਸੜਕਾਂ, ਹਰੇਕ ਚੌਂਕ, ਹਰੇਕ ਉਸ ਇਲਾਕੇ ਦੇ ਵਿੱਚ ਜਿਸ ਜਗ੍ਹਾ ਤੋਂ ਟ੍ਰੈਫਿਕ ਹੁੰਦੀ ਹੈ ਤਾਂ ਉਸ ਜਗ੍ਹਾ ਦੇ ਵਿੱਚ ਇਹ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਤਾਂ ਹੁਣ ਜੇਕਰ ਕੋਈ ਵੀ ਵਿਅਕਤੀ ਜਿਹੜਾ ਹੈਗਾ ਹੈ ਉਹ ਟ੍ਰੈਫਿਕ ਦੀ ਜਿਹੜੀ ਹੈ ਉਲੰਘਣਾ ਕਰਦਾ ਹੈ, ਕੋਈ ਵੀ ਵਿਅਕਤੀ ਰੈੱਡ ਲਾਈਟ ਜੰਪ ਕਰਦਾ ਹੈ, ਬਿਨਾਂ ਹੈਲਮਟ ਵਾਲਾ, ਉਸ ਤੋਂ ਬਾਅਦ ਬਿਨਾਂ ਕਿਸੇ ਨੇ ਬੂਟ ਪਾਏ ਹੋਣ ਜਾਂ ਫਿਰ ਪ੍ਰੋਪਰ ਤਰੀਕੇ ਦੇ ਜੋ ਗਾਈਡਲਾਈਨਸ ਨੇ ਟ੍ਰੈਫਿਕ ਨਿਯਮਾਂ ਦੀਆਂ, ਜੇਕਰ ਉਹ ਪਾਲਣਾ ਨਹੀਂ ਕਰਦਾ ਤਾਂ ਉਸ ਨੂੰ ਚਲਾਨ ਜਿਹੜਾ ਹੈ ਉਹ ਸਿੱਧਾ ਉਹਦੇ ਘਰ ਦੇ ਵਿੱਚ ਪਹੁੰਚ ਜਾਵੇਗਾ। ਨਾ ਕਿਸੇ ਦੇ ਚਿਕ-ਚਿਕਬਾਜ਼ੀ ਅਤੇ ਨਾ ਹੀ ਕਿਸੇ ਹੋਰ ਚੀਜ਼ ਦੀ ਜਿਹੜੀ ਹੈ ਉਹ ਵਾਰਤਾਲਾਪ ਹੋਵੇਗੀ, ਸਿੱਧਾ ਚਲਾਨ ਜਿਹੜਾ ਹੈ ਉਹ ਘਰ ਦੇ ਵਿੱਚ ਪਹੁੰਚੇਗਾ। ਇੱਕ ਵੱਡਾ ਰਾਹਤ, ਵੱਡੀ ਰਾਹਤ ਜਿਹੜੀ ਹੈ ਉਹ ਪੰਜਾਬ ਪੁਲਿਸ ਨੂੰ ਵੀ ਬੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਉਹ ਰਾਹਤ ਇਹ ਹੈ ਕਿ ਜਦੋਂ ਪੰਜਾਬ ਪੁਲਿਸ ਦੇ ਨੌਜਵਾਨ ਨਾਕੇ ਦੇ ਉੱਪਰ ਖੜੇ ਹੁੰਦੇ ਸੀ ਤਾਂ ਉਹਨਾਂ ਵੱਲੋਂ ਜਦੋਂ ਚਲਾਨ ਕੱਟਿਆ ਜਾਂਦਾ ਸੀਗਾ ਤਾਂ ਕੋਈ ਵੀ ਵਿਅਕਤੀ ਕਹਿ ਦਿੰਦਾ ਸੀ ਕਿ ਬਈ ਮੇਰਾ ਫਲਾਨਾ ਚਾਚਾ ਇਸ ਦੇ ਵਿੱਚ ਹੈ, ਮੇਰਾ ਤਾਇਆ ਇਸ ਦੇ ਵਿੱਚ ਹੈ, ਤਾਂ ਉਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਹੁਣ ਕੰਮ ਨਹੀਂ ਆਉਣਗੀਆਂ, ਚੱਲਣਗੀਆਂ ਨਹੀਂ। ਅਤੇ ਪੁਲਿਸ ਦੇ ਨਾਲ ਕਈ ਕਈ ਵਾਰ ਤਾਂ ਜਦੋਂ ਪੁਲਿਸ ਚਲਾਨ ਕੱਟਦੀ ਹੈ, ਟ੍ਰੈਫਿਕ ਪੁਲਿਸ ਜਦੋਂ ਚਲਾਨ ਕੱਟਦੀ ਹੈ ਤਾਂ ਉਹਨਾਂ ਦੇ ਨਾਲ ਵਿਅਕਤੀ ਜਿਹੜਾ ਹੈ ਉਹ ਲੜ ਵੀ ਪੈਂਦਾ ਹੈ ਤੇ ਲੜਾਈ ਇੱਥੇ ਤੱਕ ਵੱਧ ਜਾਂਦੀ ਹੈ ਕਿ ਪੁਲਿਸ ਦੇ ਜਿਹੜਾ ਹੈਗਾ ਹੈ ਉਹ ਖੂਨੋ ਖੂਨ ਵੀ ਪੁਲਿਸ ਨੂੰ ਹੋਣਾ ਪੈ ਜਾਂਦਾ ਹੈ, ਸੱਟਾਂ ਕਾਫੀ ਲੱਗ ਜਾਂਦੀਆਂ ਨੇ ਪੁਲਿਸ ਨੂੰ। ਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਰਾਹਤ ਜਿਹੜੀ ਹੈ ਉਹ ਪੁਲਿਸ ਨੂੰ ਮਿਲੀ ਹੈ।
ਜੀ ਰਾਜੂ, ਇੱਕ ਜਾਣਕਾਰੀ ਹੋਰ ਦਿਓ, ਕਿਉਂਕਿ ਜਲੰਧਰ ਦੇ ਵਿੱਚ ਕੁਝ-ਕੁਝ ਅਜਿਹੇ ਏਰੀਏ ਨੇ ਜਿੱਥੇ ਟ੍ਰੈਫਿਕ ਬਹੁਤ ਜ਼ਿਆਦਾ ਮਿਲਦਾ ਹੈ, ਚਾਹੇ ਉਹ ਗੁਰੂ ਨਾਨਕ ਮਿਸ਼ਨ ਚੌਂਕ ਹੋਵੇ ਜਾਂ ਫਿਰ ਨਕੋਦਰ ਚੌਂਕ ਹੋਵੇ, ਤੇ ਜਿਹੜੇ ਕੈਮਰੇ ਲਗਾਏ ਗਏ ਨੇ ਜਾਂ ਜਿਹੜਾ ਆਨਲਾਈਨ ਸਿਸਟਮ ਪੂਰਾ ਤਿਆਰ ਕੀਤਾ ਗਿਆ ਹੈ, ਪੂਰੇ ਜਲੰਧਰ ਦੇ ਵਿੱਚ ਨੈਟਵਰਕ ਬਣਾਇਆ ਗਿਆ ਜਾਂ ਕੁਝ ਗਿਣੇ ਚੁਣੇ ਚੌਂਕ ਨੇ, ਏਰੀਏ ਨੇ ਜਿੱਥੇ ਟ੍ਰੈਫਿਕ ਜ਼ਿਆਦਾ ਹੁੰਦਾ, ਉਹ ਚੁਣੇ ਗਏ ਨੇ?
ਨਹੀਂ, ਬਿਲਕੁਲ ਪੂਰੇ ਜਲੰਧਰ ਦੇ ਵਿੱਚ ਇਹ ਸਮਾਰਟ ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ, ਕਿਉਂਕਿ ਜਲੰਧਰ ਸਮਾਰਟ ਸਿਟੀ ਦੇ ਅਧੀਨ ਜਿਹੜਾ ਹੈ ਉਹ ਸ਼ਹਿਰ ਹੈਗਾ ਹੈ ਤਾਂ ਜਲੰਧਰ ਦੇ ਹਰੇਕ ਇਲਾਕੇ ਦੇ ਵਿੱਚ ਜਿਸ ਜਗ੍ਹਾ ਤੋਂ ਜਿਹੜਾ ਹੈਗਾ ਹੈ ਉਹ ਸੜਕਾਂ ਗੁਜ਼ਰਦੀਆਂ ਨੇ, ਉਸ ਹਰੇਕ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਉਹ ਇਹ ਸਮਾਰਟ ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ, ਤਾਂ ਕਿ ਕੋਈ ਵੀ ਵਿਅਕਤੀ ਕਿੱਧਰੋਂ ਵੀ ਜੇਕਰ ਜਾਵੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰੇ ਤਾਂ ਉਸ ਦਾ ਚਲਾਨ ਜਿਹੜਾ ਹੈ ਉਹ ਉਸੇ ਵਕਤ ਕੱਟਿਆ ਜਾਵੇ।
ਜੀ।
ਮੈਂ ਖਾਸ-ਖਾਸ ਕਈ ਨਾਮ ਜਿਹੜੇ ਨੇ ਉਹ ਲੈ ਦਿੰਦਾ ਵਾਂ ਜਿਸ ਜਗ੍ਹਾ ਦੇ ਉੱਪਰ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਜਲੰਧਰ ਦਾ ਸਭ ਤੋਂ ਮਸ਼ਹੂਰ ਚੌਂਕ ਜੋਤੀ ਚੌਂਕ ਹੈ, ਜਿਸ ਤੋਂ ਬਾਅਦ ਗੁਰੂ ਨਾਨਕ ਮਿਸ਼ਨ ਚੌਂਕ, ਮਾਡਲ ਟਾਊਨ ਹੋ ਗਿਆ, ਉਸ ਦੇ ਨਾਲ ਨਾਲ ਤੁਸੀਂ ਸੈਂਟਰਲ ਟਾਊਨ ਦੀ ਗੱਲ ਕਰ ਲਓ, ਨਾਲ ਹੀ ਉਸ ਦੇ ਅੱਗੇ ਜੇਕਰ ਅਸੀਂ ਆ ਜਾਈਏ ਤਾਂ ਰੇਲਵੇ ਸਟੇਸ਼ਨ ਵੱਲ ਜਿਹੜਾ ਹੈਗਾ ਹੈ, ਉਸ ਤੋਂ ਜਿਹੜਾ ਹੈਗਾ ਅੱਗੇ ਆ ਜਾਈਏ ਤਾਂ ਲੰਮਾ ਪਿੰਡ ਇਲਾਕਾ ਕਾਫੀ ਜਿਹੜਾ ਹੈਗਾ ਹੈ ਉਹ ਟ੍ਰੈਫਿਕ ਵਾਲਾ ਇਲਾਕਾ ਹੈ। ਤਾਂ ਇਹ ਸਾਰੇ ਜਿਹੜੇ ਇਲਾਕੇ ਨੇ ਜਿਸ ਜਗ੍ਹਾ ਦੇ ਉੱਪਰ ਕਾਫੀ ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ, ਤਾਂ ਕਿ ਕੋਈ ਵੀ ਵਿਅਕਤੀ ਕਿੱਧਰੋਂ ਵੀ ਜਿਹੜਾ ਹੈਗਾ ਹੈ ਉਹ ਬਿਨਾਂ ਜੇਕਰ ਉਸ ਤਰੀਕੇ ਦੀ ਉਲੰਘਣਾ ਕੀਤੀ ਹੈ ਤਾਂ ਉਸਦੇ ਘਰ ਚਲਾਨ ਜਿਹੜਾ ਹੈ ਉਹ ਹਰ ਹਾਲ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ ਹੈ। ਤਾਂ ਇਸ ਦੇ ਨਾਲ ਆਮ ਲੋਕ ਵੀ ਜਿਹੜੇ ਨੇ ਉਹ ਹੁਣ ਸਤਰਕ ਹੋਣਗੇ, ਆਮ ਲੋਕਾਂ ਨੂੰ ਵੀ ਇੱਕ ਤਰੀਕੇ ਦਾ ਡਰ ਪਵੇਗਾ ਕਿ ਬਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਹੈ।
ਜੀ ਰਾਜੂ, ਨਾਲ ਦੀ ਨਾਲ ਇਹ ਵੀ ਮੰਨ ਸਕਦੇ ਹਾਂ ਕਿ ਹਮੇਸ਼ਾ ਪਹਿਲਾਂ ਇਹ ਕਈ ਵਾਰ ਦੇਖਿਆ ਗਿਆ ਹੈ ਕਿ ਕਈ ਵਾਰ ਸ਼ਹਿਰ ਦੇ ਵਿੱਚ ਵਾਰਦਾਤ ਹੋ ਜਾਂਦੀ ਹੈ, ਜਿਹੜੇ ਬੰਦੇ ਦੇ ਵੱਲੋਂ ਵਾਰਦਾਤ ਕੀਤੀ ਹੈ ਉਹ ਭੱਜਣ ਦੇ ਵਿੱਚ ਵੀ ਸਫਲ ਹੋ ਜਾਂਦੇ ਨੇ। ਸੋ ਨਾ ਸਿਰਫ ਟ੍ਰੈਫਿਕ ਨਿਯਮਾਂ ਕਰਕੇ ਬਲਕਿ ਪੁਲਿਸ ਨੂੰ ਇਸ ਤਰੀਕੇ ਦੇ ਨਾਲ ਵੀ ਮਦਦਗਾਰ ਸਾਬਿਤ ਹੋਣਗੇ, ਕਿਉਂਕਿ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਣਗੇ ਤਾਂ ਪੁਲਿਸ ਨੂੰ ਜਿਹੜਾ ਘਰਾਂ ਘਰਾਂ 'ਚ ਜਾ ਕੇ ਸੀਸੀਟੀਵੀ ਨਹੀਂ ਚੈੱਕ ਕਰਨੇ ਪੈਣਗੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਹਰੇਕ ਇਲਾਕੇ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਹਰੇਕ ਥਾਵਾਂ ਦੇ ਉੱਪਰ ਕੈਮਰੇ ਲੱਗੇ ਹੋਏ ਨੇ, ਜਦੋਂ ਉੱਥੇ ਕੋਈ ਵਾਰਦਾਤ ਹੁੰਦੀ ਹੈ ਤੇ ਪੁਲਿਸ ਝੱਟ ਹੀ ਜਿਹੜਾ ਹੈ ਉਹ ਮੁਲਜ਼ਮ ਨੂੰ ਪਕੜਨ ਦੇ ਵਿੱਚ ਸਫਲ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੁਣ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਕੈਮਰੇ ਲਗਾਏ ਗਏ ਨੇ, ਸਮਾਰਟ ਕੈਮਰੇ ਲਗਾਏ ਗਏ ਨੇ, ਤਾਂ ਉਸ ਦੇ ਨਾਲ ਜ਼ਰੂਰ ਇਹ ਜਿਹੜਾ ਹੈਗਾ ਹੈ ਪੁਲਿਸ ਨੂੰ ਜ਼ਰੂਰ ਫਾਇਦਾ ਹੋਵੇਗਾ, ਕਿਉਂਕਿ ਜਦੋਂ ਕੈਮਰੇ ਹਰੇਕ ਥਾਂ ਦੇ ਉੱਪਰ ਲੱਗੇ ਹੋਣਗੇ ਤਾਂ ਮੁਲਜ਼ਮ ਕਿਸੇ ਵੀ ਰਾਹ ਤੋਂ ਜਿਹੜਾ ਹੈ ਉਹ ਭੱਜ ਨਹੀਂ ਸਕੇਗਾ। ਜੇਕਰ ਭੱਜੇਗਾ ਤਾਂ ਉਸ ਦੀ ਜਿਹੜੀ ਹੈ ਉਹ ਭਾਲ ਪੁਲਿਸ ਇਹਨਾਂ ਸੀਸੀਟੀਵੀ ਕੈਮਰਿਆਂ ਰਾਹੀਂ ਬਹੁਤ ਜਲਦੀ ਕਰ ਲਵੇਗੀ।
ਜੀ, ਬਹੁਤ ਬਹੁਤ ਧੰਨਵਾਦ ਰਾਜੂ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਫੋਨ ਤੇ ਮੇਰੇ ਸਹਿਯੋਗੀ ਰਾਜੂ ਗੁਪਤਾ, ਜਿਨ੍ਹਾਂ ਨੇ ਜਲੰਧਰ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ ਕਿ ਜਲੰਧਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਚੁਰਾਹਿਆਂ ਦੇ ਉੱਤੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜਿਹੜੇ ਨੇ ਕੈਮਰੇ ਲਗਾ ਦਿੱਤੇ ਗਏ ਨੇ। ਸੋ ਪੁਲਿਸ ਨੂੰ ਵੱਡਾ ਜਿਹੜੀ ਰਾਹਤ ਹੈ ਉਹ ਵੀ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਜਿਵੇਂ ਮੇਰੇ ਸਹਿਯੋਗੀ ਨੇ ਵੀ ਦੱਸਿਆ ਕਿ ਅਕਸਰ ਹੀ ਨੌਜਵਾਨ ਜਾਂ ਫਿਰ ਹੋਰ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਅਕਸਰ ਹੀ ਇਹ ਡਰਾਵਾ ਵੀ ਦਿੰਦੇ ਨੇ ਕਿ ਸਾਡੇ ਰਿਸ਼ਤੇਦਾਰ ਫਲਾਣੇ ਮਹਿਕਮੇ ਦੇ ਨੇ, ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਸੋ ਇਸ ਦੇ ਨਾਲ ਹੁਣ ਵੱਡੀ ਰਾਹਤ ਜਿਹੜੀ ਆ ਉਹ ਵੀ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਮਿਲੇਗੀ ਕਿ ਹੁਣ ਬਹਿਸਬਾਜ਼ੀ ਦੀ ਲੋੜ ਪੰਜਾਬ ਪੁਲਿਸ ਨੂੰ ਨਹੀਂ ਮਿਲੇਗੀ। ਨਾਲ ਦੀ ਨਾਲ ਜੇਕਰ ਟ੍ਰੈਫਿਕ ਨਿਯਮਾਂ ਤੋਂ ਹਟ ਕੇ ਵੀ ਦੇਖੀਏ ਤਾਂ ਵੱਡਾ ਸਹਾਰਾ ਪੰਜਾਬ ਪੁਲਿਸ ਨੂੰ ਮਿਲ ਰਿਹਾ ਹੈ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਕਈ ਦੋਸ਼ੀ ਜਿਹੜਾ ਨੇ ਵਾਰਦਾਤ ਕਰਕੇ ਫਰਾਰ ਹੋਣ ਦੇ ਵਿੱਚ ਸਫਲ ਹੋ ਜਾਂਦੇ ਨੇ ਤੇ ਪੰਜਾਬ ਪੁਲਿਸ ਨੂੰ ਘਰ ਘਰ ਜਾ ਕੇ ਜਿਹੜਾ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਤੇ ਉਸ ਤੋਂ ਬਾਅਦ ਟ੍ਰੈਫਿਕ ਜਿਹੜੇ ਸੀਸੀਟੀਵੀ ਕੈਮਰੇ ਨੇ ਉਸ ਦੇ ਰਾਹੀਂ ਪੂਰੀ ਜਾਣਕਾਰੀ ਇਕੱਠੀ ਕਰਨੀ ਪੈਂਦੀ ਹੈ। ਸੋ ਜੇਕਰ ਹੁਣ ਆਪਣੀ ਹੀ ਪੰਜਾਬ ਪੁਲਿਸ ਦੇ ਵੱਲੋਂ ਕੈਮਰੇ ਲਗਾ ਦਿੱਤੇ ਗਏ ਨੇ ਤਾਂ ਕਿਸੇ ਵੀ ਸ਼ਾਤਰ ਬੰਦੇ ਦੇ ਉੱਤੇ ਨਿਗਾਹ ਰੱਖਣੀ ਜਿਹੜੀ ਹੈ ਉਹ ਪੰਜਾਬ ਪੁਲਿਸ ਨੂੰ ਸੌਖੀ ਹੋ ਜਾਵੇਗੀ। ਸੋ ਹੁਣ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਇਹ ਸਿਸਟਮ ਲਾਗੂ ਕਰ ਦਿੱਤਾ ਗਿਆ, ਜਿਸ ਦੇ ਵਿੱਚ ਮੋਹਾਲੀ, ਜਲੰਧਰ, ਉਸ ਤੋਂ ਬਾਅਦ ਅੰਮ੍ਰਿਤਸਰ ਤੇ ਲੁਧਿਆਣਾ, ਇਹ ਚਾਰ ਪ੍ਰਮੁੱਖ ਸ਼ਹਿਰ ਨੇ ਜਿੱਥੇ ਇਹ ਨਵਾਂ ਸਿਸਟਮ ਜਿਹੜਾ ਆਨਲਾਈਨ ਚਲਾਨ ਦਾ ਇਹ ਲਾਗੂ ਹੋਣ ਜਾ ਰਿਹਾ ਹੈ। 26 ਜਨਵਰੀ ਯਾਨੀ ਕਿ ਗਣਤੰਤਰਤਾ ਦਿਵਸ ਵਾਲੇ ਦਿਨ ਤੋਂ ਹੀ ਜਿਹੜਾ ਇਹ ਨਵਾਂ ਸਿਸਟਮ ਹੈ ਆਨਲਾਈਨ ਚਲਾਨ ਦਾ ਇਹ ਲਾਗੂ ਹੋ ਜਾਵੇਗਾ, ਜਿਸ ਤੋਂ ਬਾਅਦ ਪੰਜਾਬ ਪੁਲਿਸ ਹੁਣ ਬਿਨਾਂ ਬਹਿਸਬਾਜ਼ੀ ਤੋਂ, ਬਿਨਾਂ ਰੋਕ ਟੋਕ ਤੋਂ ਜਿਹੜਾ ਹੈ ਉਹ ਆਨਲਾਈਨ ਚਲਾਨ ਕਰਕੇ ਘਰ ਭੇਜੇਗੀ। ਚੰਡੀਗੜ੍ਹ ਦੇ ਵਿੱਚ ਪਹਿਲਾਂ ਹੀ ਇਹ ਸਿਸਟਮ ਜਿਹੜਾ ਉਹ ਚੱਲਦਾ ਹੈ, ਜਿੱਥੇ ਆਨਲਾਈਨ ਚਲਾਨ ਕੱਟ ਦਿੱਤੇ ਜਾਂਦੇ ਨੇ ਤੇ ਫੋਨ ਦੇ ਰਾਹੀਂ ਮੈਸੇਜ ਆਉਂਦਾ ਹੈ ਤੇ ਜਾਂ ਫਿਰ ਇੱਕ ਚਿੱਠੀ ਜਿਹੜੀ ਹੈ ਉਹ ਚਲਾਨ ਦੀ ਘਰ ਪਹੁੰਚ ਜਾਂਦੀ ਹੈ ਕਿ ਤੁਹਾਡਾ ਚਲਾਨ ਕੱਟਿਆ ਗਿਆ ਹੈ। ਕਾਰਨ ਵੀ ਵਿੱਚ ਦੱਸਿਆ ਹੁੰਦਾ ਹੈ ਕਿ ਓਵਰ ਸਪੀਡ, ਸੀਟ ਬੈਲਟ ਨਾ ਲਾਣਾ ਜਾਂ ਫਿਰ ਕਿਸੇ ਹੋਰ ਤਰੀਕੇ ਦੀ ਟ੍ਰੈਫਿਕ ਨਿਯਮ ਦੀ ਉਲੰਘਣਾ ਜਿਹੜੀ ਆ ਉਹ ਦੱਸੀ ਜਾਂਦੀ ਹੈ। ਸੋ ਮੋਹਾਲੀ ਤੋਂ ਵੀ ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ ਜੁੜ ਚੁੱਕੇ ਨੇ। ਮੇਜਰ ਜੀ, ਕੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਜਿਹੜੇ ਕੈਮਰੇ ਹਾਈਟੈਕ ਪੁਲਿਸ ਵੱਲੋਂ ਲਗਾਏ ਗਏ ਨੇ?
ਜੀ, ਇਹ ਜਿਹੜੇ ਹਾਈਟੈਕ ਕੈਮਰੇ ਹੈਗੇ ਆ, ਜਿਹੜੇ ਲੋਕੀ ਸ਼ਰਾਰਤੀ ਅਨਸਰ ਹੈਗੇ ਆ ਤੇ ਲੋਕੀ ਜਿਹੜੇ ਰੈੱਡ ਲਾਈਟ ਵਗੈਰਾ ਕ੍ਰੋਸ ਕਰਦੇ ਆ, ਉਹਨਾਂ ਦੇ ਚਲਾਨ ਜਿਹੜੇ ਹੈਗੇ ਆ, ਜਿੱਦਾਂ ਆਪਣੇ ਲਾਗੇ ਲੱਗਦੀ ਯੂਟੀ ਚੰਡੀਗੜ੍ਹ ਹੈਗੀ ਆ, ਮੋਹਾਲੀ ਜ਼ਿਲ੍ਹੇ ਦੇ, ਲੁਧਿਆਣਾ ਦੇ, ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਜਿਹੜੇ ਇਹ ਕੈਮਰੇ ਲਗਾਏ ਗਏ ਹੈਗੇ ਆ। ਹੁਣ ਇਹਨਾਂ ਦੀ ਨਜ਼ਰਾਂ ਤੋਂ ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਤੇ ਰੂਲ ਨੂੰ ਤੋੜਨ ਵਾਲੇ ਜਿਹੜੇ ਅਨਸਰ ਹੈਗੇ ਆ ਪਾਣ ਤੇ ਨੰਬਰ 2 ਇਸ ਜਿਹੜਾ ਹੈਗਾ ਆ ਪੁਲਿਸ ਨੂੰ ਕ੍ਰਾਈਮ ਤੇ ਨੱਥ ਪਾਉਣ ਨੂੰ ਵੀ ਸਫਲਤਾ ਹਾਸਲ ਹੋਵੇਗੀ ਜੀ।
ਜੀ ਮੇਜਰ, ਇਸ ਬਾਬਤ ਵੀ ਕੋਈ ਜਾਣਕਾਰੀ ਹੈ ਕਿ ਪੂਰੇ ਮੋਹਾਲੀ ਦੇ ਵਿੱਚ ਹੀ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਜਾਂ ਫਿਰ ਕੁਝ ਥਾਵਾਂ ਜਿਵੇਂ ਏਅਰਪੋਰਟ ਰੋਡ ਹੋ ਗਿਆ, ਸੈਕਟਰ 67 ਹੋ ਗਿਆ ਜਾਂ ਫਿਰ ਉਸ ਤੋਂ ਇਲਾਵਾ ਸੁਹਾਣੇ ਵਾਲਾ ਚੌਂਕ ਹੋ ਗਿਆ, ਇਹ ਉਹ ਥਾਵਾਂ ਨੇ 3B2 ਵਗੈਰਾ ਜਿੱਥੇ ਸਭ ਤੋਂ ਜ਼ਿਆਦਾ ਟ੍ਰੈਫਿਕ ਹੁੰਦੀ ਹੈ, ਜਿੱਥੇ ਸਭ ਤੋਂ ਵੱਧ 3B2 ਦੀਆਂ ਤਾਂ ਆਮ ਹੀ ਖਬਰਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ ਕਿ ਹੁੱਲੜਬਾਜ਼ੀ ਹੁੰਦੀ ਹੈ, ਗੱਡੀਆਂ ਦੇ ਜੰਪ ਮਰਵਾਏ ਜਾਂਦੇ ਨੇ ਜਾਂ ਫਿਰ ਮੋਟਰਸਾਈਕਲਾਂ ਤੇ ਸਟੰਟ ਕੀਤੇ ਜਾਂਦੇ ਨੇ। ਇਹ ਕੁਝ ਏਰੀਏ ਚੂਜ਼ ਕਰਕੇ ਕੈਮਰੇ ਲਗਾਏ ਗਏ ਨੇ ਜਾਂ ਫਿਰ ਪੂਰੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਹੀ ਕੈਮਰੇ ਲਗਾਏ ਗਏ ਨੇ?
ਜੀ, ਇਹ ਜਿਹੜੇ ਹੈਗੇ ਆ ਹਰ ਲਾਈਟਾਂ ਤੇ ਹਰ ਚੌਂਕ ਤੇ ਜਿੱਦਾਂ ਕਿ ਨਜ਼ਰ ਆਉਂਦੇ ਸੀਗੇ, ਚੰਡੀਗੜ੍ਹ 'ਚ ਦੇਖਣ ਨੂੰ ਮਿਲਦੇ ਸੀਗੇ ਕਿ ਕਿਸੇ ਥਾਂ ਤੇ ਜਿਹੜੇ ਓਵਰ ਸਪੀਡ ਦੇ ਨਾਕੇ ਲੱਗਦੇ ਸੀਗੇ ਉਹ ਘਟ ਗਏ ਸੀਗੇ। ਐਦਾਂ ਹੀ ਉਹਨਾਂ ਨੂੰ ਨੱਥ ਪਾਉਣ ਵਾਸਤੇ ਪੰਜਾਬ ਦੇ ਜਿਹੜੇ ਅਲੱਗ-ਅਲੱਗ ਥਾਵਾਂ ਹੈਗੀਆਂ, ਮੋਹਾਲੀ ਜ਼ਿਲ੍ਹੇ ਦੇ ਜਿਹੜੀ ਅਲੱਗ-ਅਲੱਗ ਥਾਵਾਂ ਹੈਗੀਆਂ, ਲੁਧਿਆਣੇ ਦੀਆਂ ਜਿਹੜੀਆਂ ਅਲੱਗ-ਅਲੱਗ ਪੁਆਇੰਟਸ ਹੈਗੇ ਆ, ਉਹਨਾਂ ਤੇ ਜਿਹੜੇ ਕੈਮਰੇ ਲਗਾਏ ਗਏ ਹੈਗੇ ਆ। ਤੇ ਇਹਨਾਂ 'ਚ ਜੀਰਕਪੁਰ, ਡੇਰਾਬੱਸੀ ਜਿਹੜੇ ਹੈਗੇ ਆ, ਹਲੇ ਇੱਥੇ ਜਿਹੜੇ ਕੈਮਰੇ ਦੀ ਟ੍ਰਾਇਲ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ ਜੀ।
ਮੋਹਾਲੀ ਦੇ ਵਿੱਚ ਵੀ ਪਹਿਲਾਂ ਟ੍ਰਾਇਲ ਕੀਤੇ ਗਏ ਨੇ ਨਾ ਇੱਕ ਸਾਲ?
ਇਹ ਇੱਕ ਸਾਲ ਪਹਿਲਾਂ ਉਹਨਾਂ ਦੀ ਟ੍ਰਾਇਲ ਕੀਤੇ ਗਏ ਸੀਗੇ ਤੇ ਉਹਨਾਂ ਨੂੰ ਹੀ ਦੇਖਦੇ ਹੋਏ ਜੀਰਕਪੁਰ ਤੇ ਡੇਰਾਬੱਸੀ 'ਚ ਵੀ ਟ੍ਰਾਇਲ ਸ਼ੁਰੂ ਕਰ ਦਿੱਤਾ ਗਿਆ ਹੈਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਮੇਜਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੋਹਾਲੀ ਤੋਂ ਮੇਰੇ ਸਹਿਯੋਗੀ ਮੇਜਰ ਅਲੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਹੁਣ ਸਵਾਲ ਉੱਥੇ ਆ ਕੇ ਖੜ ਗਿਆ ਕਿ ਹੁਣ ਵੱਡਾ ਰਾਹਤ ਜਿਹੜੀ ਹੈ ਉਹ ਪੰਜਾਬ ਪੁਲਿਸ ਨੂੰ ਮਿਲੇਗੀ, ਕਿਉਂਕਿ ਹੁਣ ਬਿਨਾਂ ਬਹਿਸਬਾਜ਼ੀ ਤੋਂ, ਬਿਨਾਂ ਕਿਸੇ ਗੱਲ ਕੀਤੇ ਬਗੈਰ ਜਿਹੜਾ ਹੁਣ ਹੁੱਲੜਬਾਜ਼ਾਂ ਦੇ ਉੱਤੇ ਨੱਥ ਪਾਈ ਜਾਵੇਗੀ। ਨਾਲ ਦੀ ਨਾਲ ਵੱਡੀ ਰਾਹਤ ਇਹ ਵੀ ਰਹੇਗੀ ਕਿ ਜੇਕਰ ਕੋਈ ਸ਼ਰਾਰਤੀ ਅਨਸਰ ਜਾਂ ਫਿਰ ਕੋਈ ਸ਼ੱਕੀ ਵਿਅਕਤੀ ਆ, ਉਸ ਦੇ ਉੱਤੇ ਵੀ ਪੰਜਾਬ ਪੁਲਿਸ ਹੁਣ ਬੜੇ ਆਰਾਮ ਦੇ ਨਾਲ ਨਿਗਾਹ ਜਿਹੜੀ ਆ ਉਹ ਆਪਣੇ ਇਸ ਕੈਮਰਿਆਂ ਦੇ ਰਾਹੀਂ ਰੱਖ ਸਕੇਗੀ। ਸੋ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨੀ ਤੁਹਾਨੂੰ ਪੰਜਾਬ ਦੇ ਵਿੱਚ ਵੀ ਭਾਰੀ ਪੈ ਸਕਦੀ ਹੈ। ਜਿਵੇਂ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਨਿਯਮ ਇਨ ਬਿਨ ਮੰਨੇ ਜਾਂਦੇ ਨੇ, ਸੋ ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਟ੍ਰੈਫਿਕ ਨਿਯਮ ਹੁਣ ਲਾਗੂ ਕਰਵਾਏ ਜਾਣਗੇ, ਕਿਉਂਕਿ ਹੁਣ ਹਾਈਟੈਕ ਤਰੀਕੇ ਦੇ ਨਾਲ ਨਵਾਂ ਚਲਾਨ ਸਿਸਟਮ ਜਿਹੜਾ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ। 26 ਜਨਵਰੀ ਤੋਂ ਇਸ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤੀ ਜਾਵੇਗੀ, ਜਿਸ ਦੇ ਵਿੱਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਮੋਹਾਲੀ ਦੇ ਇਲਾਕੇ ਨੇ ਜਿੱਥੇ ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ 26 ਜਨਵਰੀ ਤੋਂ ਬਾਅਦ।